ਫਿਰੋਜ਼ਪੁਰ ਵਿੱਚ ਦਲਿਤ ਮਹਿਲਾ ਦੇ ਕਤਲ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਜ਼ਿਮੀਂਦਾਰਾਂ ਪਰਿਵਾਰਾਂ ਵੱਲੋਂ ਦਲਿਤ ਪਰਿਵਾਰ ਦੀ ਜ਼ਮੀਨ ਤੇ ਕਬਜ਼ੇ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ ਅਤੇ ਅੱਜ ਜਿਸ ਤਰ੍ਹਾਂ ਹੀ ਪਾਣੀ ਲਗਾਉਣ ਲਈ ਦਲਿਤ ਮਹਿਲਾਵਾਂ ਖੇਤਾਂ ਵਿੱਚ ਗਈਆਂ ਤਾਂ ਅੱਗੋਂ ਜ਼ਿਮੀਂਦਾਰਾਂ ਵੱਲੋਂ ਆਪਣੇ ਹੋਰ ਸਾਥੀਆਂ ਨਾਲ ਰਲ ਕੇ ਉਹਨਾਂ ਉੱਤੇ ਹਮਲਾ ਕਰ ਦਿੱਤਾ, ਜਿਸ ਵਿੱਚ ਕਹੀ ਮਾਰ ਕੇ ਇੱਕ ਮਹਿਲਾ ਦੀ ਗਰਦਨ ਵੱਢ ਦਿੱਤੀ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਮਹਿਲਾ ਦਾ ਨਾਂ ਕਸ਼ਮੀਰੋ ਬਾਈ ਦੱਸਿਆ ਜਾ ਰਿਹਾ, ਜਦਕਿ ਦੋ ਹੋਰ ਮਹਿਲਾਵਾਂ ਨੂੰ ਗੰਭੀਰ ਸੱਟਾਂ ਆਈਆਂ ਨੇ, ਜਿਨ੍ਹਾਂ ਨੂੰ ਇਲਾਜ ਲਈ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਇਹ 4.5 ਕਿੱਲੇ ਜ਼ਮੀਨ ਦਾ ਵਿਵਾਦ ਹੈ ਅਤੇ ਇਸ ਜ਼ਮੀਨ ਉੱਪਰ ਦਲਿਤ ਪਰਿਵਾਰ ਦਾ ਕਬਜ਼ਾ ਹੈ ਅਤੇ ਜ਼ਿਮੀਂਦਾਰ ਪਰਿਵਾਰ ਜ਼ਬਰਦਸਤੀ ਇਸ ਉੱਤੇ ਕਬਜ਼ਾ ਕਰਨਾ।
ਮੇਰਾ ਨਾਮ ਗੁਰਮੀਤ।
ਹਾਂਜੀ?
ਗੁਰਮੀਤ।
ਗੁਰਮੀਤ, ਕਿੱਥੇ ਰਹਿੰਦੇ ਤੁਸੀਂ?
ਫੱਤੂ ਵਾਲੇ ਜੀ।
ਫੱਤੂ ਵਾਲੇ?
ਹਾਂਜੀ।
ਕੀ ਗੱਲਬਾਤ ਹੋਈ?
ਹਾਂਜੀ।
ਕੀ ਗੱਲ ਹੋਈ?
ਇਹ ਸਾਡਾ ਪੈਲੀ ਦਾ ਰੌਲਾ ਸੀ।
ਕਿੰਨੀ ਜ਼ਮੀਨ ਸੀ?
<coughs> 4.5 ਕਿੱਲੇ।
ਅੱਛਾ, ਕੀ ਰੌਲਾ ਸੀਗਾ? ਕਬਜ਼ਾ?
ਕਬਜ਼ਾ ਲੈਣ ਆਏ ਸੀ।
ਅੱਛਾ, ਜ਼ਮੀਨ ਤੁਹਾਡੇ ਨਾਂ ਤੇ?
ਹਾਂਜੀ।
ਅੱਛਾ, ਕੌਣ ਆਏ ਕਬਜ਼ਾ ਲੈਣ?
ਜ਼ਿਮੀਂਦਾਰ ਸਾਰੇ ਜੀ।
ਜ਼ਿਮੀਂਦਾਰ?
ਹਾਂਜੀ।
ਅੱਛਾ, ਤੇ ਕਿਸ ਤਰ੍ਹਾਂ ਜਿਹੜਾ ਹਮਲਾ ਕੀਤਾ ਇਹਨਾਂ ਨੇ?
ਇਹ ਹਮਲਾ ਕੀਤਾ ਵੀ ਇਹ ਇੱਥੇ ਆੜ ਤੇ ਪਾਣੀ ਛੱਡਣ ਲੱਗੀਆਂ ਸੀ ਝੋਨਾ ਲਾਵਣ ਲਈ।
ਝੋਨੇ ਲਈ ਉਧਰ ਪੈਲੀ ਚ।
ਤੇ ਇਹ ਦੂਜਾ ਇਹਨਾਂ ਕਹੀ, ਉਹਦੇ ਮਾਰੀ ਕਹੀ ਤੇ ਉਹ ਡਿੱਗ ਪਈ। ਉੱਤੋਂ ਕਹੀਆਂ ਨਾਲ ਗਲ ਵੱਢ ਦਿੱਤਾ। ਮੁੜ ਕੇ ਦੂਜੀ ਆਈ, ਸੀਟਾਂ ਚੱਕ ਲਈਆਂ ਅੱਗੋਂ ਤੇ ਮੁੜ ਕੇ ਉਹਦੇ ਮਾਰੀ ਕਹੀ, ਉਹ ਵੀ ਡਿੱਗ ਪਈ। ਤੇ ਉਹ ਮੁੜ ਕੇ ਡਿੱਗ ਪਈ, ਉਹਦੇ ਮਾਰੀ ਆਏ ਕਹੀਆਂ ਸਿਰ ਦੇ ਵਿੱਚ, ਉਹਨੂੰ ਵੀ ਜ਼ਖਮੀ ਕਰਤਾ। ਮੁੜ ਕੇ ਕੁੜੀ ਵੀਡੀਓ ਬਣਾਉਂਦੀ ਪਈ ਸੀ, ਉਹਦੇ ਮਾਰੀ ਮੋਢੇ ਤੇ ਕਹੀ ਤੇ ਉਹਦਾ ਫੋਨ ਖੋਹ ਕੇ ਲੈ ਗਿਆ।
ਫੋਨ ਵੀ ਖੋਹ ਲਿਆ?
ਹਾਂ। ਤੇ ਮੁੜ ਕੇ ਮੇਰੇ ਮਗਰ ਲੱਗੇ, ਮੇਰੇ ਚਲਾਈ ਕਹੀ ਤੇ ਮੈਂ ਭੱਜ ਗਈ, ਨਿੰਮ ਕੇ ਭੱਜ ਗਈ ਆ। ਮੁੜ ਕੇ ਭੱਜ ਗਏ, ਕਹੀਆਂ ਕੁਹਾੜੀਆਂ ਲੈ ਕੇ ਆਏ 70 ਬੰਦੇ। ਹਾਂਜੀ, ਆ ਸਾਡੇ ਘਰ ਦੇ ਵਿੱਚ ਆਣ ਕੇ ਮਾਰਿਆ।
ਇਹ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਸ ਤਰ੍ਹਾਂ ਘਰੇ ਤੁਹਾਡੇ ਆ ਕੇ ਹਮਲਾ ਕਰਤਾ ਕਿ ਜ਼ਿਮੀਂਦਾਰਾਂ ਨੇ?
ਹਾਂਜੀ, ਹਾਂਜੀ।
ਇਹ ਤਰ੍ਹਾਂ ਕਾਰਵਾਈ ਹੋਣੀ ਚਾਹੀਦੀ?
ਹਾਂ, ਕਾਰਵਾਈ, ਸਾਨੂੰ ਇਨਸਾਫੀ ਮਿਲਣੀ ਚਾਹੀਦੀ।
ਇੱਕ ਦੀ ਮੌਤ ਹੋ ਗਈ?
ਹਾਂਜੀ।
ਕਿੰਨੀ ਕੁ ਉਮਰ ਸੀ ਜਿਹਨਾਂ ਦੀ ਮੌਤ?
ਕਿੰਨੀ ਸੀ? ਹਾਂ, 40-45 ਸਾਲ ਦੀ ਹੈਗੀ ਜੀ।
40 ਕੁ ਸਾਲ।
ਹਾਂਜੀ।
ਕੀ ਨਾਂ ਸੀ ਇਹਨਾਂ ਦਾ?
ਕਸ਼ਮੀਰੋ।
ਘਰ ਵਾਲੇ ਦਾ ਨਾਂ ਕੀ ਸੀਗਾ?
ਕਾਲਾ।
ਕਾਲਾ।
ਹਾਂਜੀ।
ਇੱਥੇ ਰਹਿੰਦੇ ਸੀ?
ਹਾਂਜੀ, ਇੱਥੇ ਹੀ। ਇਹ ਸਾਡੇ ਪਿੱਛੇ ਰਹਿੰਦੇ, ਨਾਲ ਸਾਡੀ ਜੀ।
ਠੀਕ। ਹੁਣ ਕਾਰਵਾਈ ਦੀ ਮੰਗ ਹੁਣ ਹੋਣੀ ਚਾਹੀਦੀ।
ਹਾਂਜੀ, ਇਨਸਾਫੀ ਮਿਲਣੀ ਚਾਹੀਦੀ ਸਾਨੂੰ।
ਦੇ ਵਿੱਚ ਜਿਹੜਾ ਕਤਲ ਹੋਇਆ ਸਰ, ਕਿਸ ਵਜ੍ਹਾ ਕਰਕੇ ਕਤਲ ਹੋਇਆ, ਕੀ ਕਾਰਨ ਸੀ?
ਇਹ ਜੀ ਇੱਥੇ ਜਿਹੜਾ ਕੁਝ ਜਾਣੇ ਜਿਨ੍ਹਾਂ ਦੇ ਵਿੱਚ ਕੁਝ ਜਿਹੜੇ ਜੱਸਾ, ਸੱਤਾ ਤੇ ਕੁਝ ਜਾਣੇ ਜਿਹੜੇ ਰਲ ਕੇ, ਇਹਨਾਂ ਨਾਲ ਹੀ ਘਰ ਹੈ, ਕਿਸੇ ਜ਼ਮੀਨ ਪਿੱਛੇ ਇਹਨਾਂ ਦਾ ਜੋ ਵੀ ਮਸਲਾ ਸੀਗਾ, ਉਹ ਕਹਿੰਦੇ ਸੀਗੇ ਵੀ ਇਹ ਸਾਡੀ ਜ਼ਮੀਨ ਹੈ ਇਹ, ਪਰ ਜਿਹੜੇ ਇੱਥੇ ਕਾਬਜ ਬੈਠੇ ਸੀਗੇ ਬੰਦੇ, ਇਹਨਾਂ ਤੇ ਆ ਕੇ ਉਹਨਾਂ ਨੇ ਅਚਾਨਕ ਹਮਲਾ ਕੀਤਾ ਤੇ ਇਹਨਾਂ ਦੀਆਂ ਲੇਡੀਜ਼ ਇੱਥੇ ਸੀਗੀਆਂ, ਬੰਦੇ ਇਹਨਾਂ ਦੇ ਕੰਮ ਕਾਰ ਤੇ ਗਏ ਹੋਏ ਸੀਗੇ ਤੇ ਲੇਡੀਜ਼ ਦੇ ਵਿੱਚੋਂ ਦੋ ਜਣਿਆਂ ਦੇ ਇਹਨਾਂ ਨੇ ਤਿੰਨਾਂ ਦੇ ਸੱਟਾਂ ਮਾਰੀਆਂ, ਜਿਹਦੇ ਵਿੱਚ ਕਸ਼ਮੀਰੋ ਵਾਈਫ ਆਫ ਕਾਲਾ ਸਿੰਘ, ਉਹਨਾਂ ਦੀ ਡੈਥ ਹੋ ਗਈ ਹੈ ਤੇ ਜਿਹੜਾ ਦੂਸਰੇ ਦੋ, ਨਿੱਕੋ ਵਾਈਫ ਆਫ ਮੱਘਰ ਤੇ ਸੁਖਵਿੰਦਰ ਸੁੱਖੀ ਡਾਟਰ ਆਫ ਰਾਜਕੁਮਾਰ, ਇਹ ਦਾਖਲ ਹੈ ਹਸਪੀਟਲ 'ਚ। ਤੇ ਉਹਨਾਂ ਦੇ ਵਿੱਚੋਂ ਕੁਝ ਬੰਦੇ ਅਸੀਂ ਰਾਉਂਡ ਅਪ ਕਰ ਲਏ ਆ ਤੇ ਬਾਕੀ ਜਣਿਆਂ ਤੇ ਸਾਡੀਆਂ ਟੀਮਸ ਬਣੀਆਂ ਹੋਈਆਂ, ਉਹਨਾਂ ਨੂੰ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ।